ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸਰ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀਓ, ਅੱਜ ਅਸੀਂ ਤੁਹਾਡੇ ਸਾਹਮਣੇ Digital India ਤੇ ਇੱਕ ਡਰਾਮਾ ਪੇਸ਼ ਕਰਨ ਜਾ ਰਹੇ ਹਾਂ। ਉਮੀਦ ਆ ਆਪ ਸਭ ਨੂੰ ਪਸੰਦ ਆਵੇ। ਮੇਰਾ ਨਾਮ ਮਨਪ੍ਰੀਤ ਕੌਰ ਹੈ। ਮੈਂ ਇਸ ਵਿੱਚ ਪੋਤੇ ਦੀ ਭੂਮਿਕਾ ਨਿਭਾ ਰਹੀ ਹਾਂ।
ਮੇਰਾ ਨਾਮ ਮਨਮਹਿਕਨੂਰ ਕੌਰ ਹੈ। ਮੈਂ ਇਸ ਨਾਟਕ ਵਿੱਚ ਇੱਕ ਸੱਸ ਅਤੇ ਇੱਕ ਮਾਂ ਦੀ ਭੂਮਿਕਾ ਨਿਭਾ ਰਹੀ ਹਾਂ।
ਮੇਰਾ ਨਾਮ ਰੋਬਿਨਦੀਪ ਕੌਰ ਹੈ। ਮੈਂ ਇਸ ਨਾਟਕ ਵਿੱਚ ਦਾਦੀ ਦੀ ਭੂਮਿਕਾ ਨਿਭਾ ਰਹੀ ਹਾਂ।
ਮੇਰਾ ਨਾਮ ਇੰਦਰਪਾਲ ਕੌਰ ਹੈ। ਮੈਂ ਇਸ ਵਿੱਚ ਬਹੂ ਦੀ ਭੂਮਿਕਾ ਨਿਭਾ ਰਹੀ ਹਾਂ।
ਮੇਰਾ ਨਾਮ ਦਿਲਪ੍ਰੀਤ ਕੌਰ ਹੈ। ਮੈਂ ਇਸ ਵਿੱਚ ਪਿਤਾ ਅਤੇ ਪੁੱਤ ਦੀ ਭੂਮਿਕਾ ਨਿਭਾ ਰਹੀ ਹਾਂ।
ਮੇਰਾ ਨਾਮ ਹੁਸਨਪ੍ਰੀਤ ਕੌਰ ਹੈ। ਇਸ ਨਾਟਕ ਵਿੱਚ ਮੈਂ ਦੋਸਤ ਦੀ ਭੂਮਿਕਾ ਨਿਭਾ ਰਹੀ ਹਾਂ।
ਅਖਬਾਰਾਂ ਵਿੱਚ ਵੀ Digital India, ਦੁਕਾਨਾਂ ਵਿੱਚ ਵੀ Digital India, ਹਰ ਥਾਂ ਤੇ Digital India Digital India ਹੋਈ ਪਈ ਹੈ। ਰੱਬ ਜਾਣੇ ਇਹ ਹੈ ਕੀ। ਬਾਗਬਾਨੀ, ਦਿਲਪ੍ਰੀਤ ਕਿੱਥੇ ਹੈ?
ਹੋਣਾ ਇੱਥੇ ਕਿਤੇ ਫੋਨ 'ਚ ਗੁੱਡਿਆ।
ਫੋਨ 'ਚ ਗੁੱਡਿਆ? ਬੁਲਾ ਉਹਨੂੰ, ਸਾਰਾ ਦਿਨ ਡੱਬੇ ਦੇ ਵਿੱਚ ਗੁੱਡਿਆ ਰਹਿੰਦਾ ਹੈ।
ਦਿਲਪ੍ਰੀਤ ਪੁੱਤਰ।
ਹਾਂਜੀ ਬਾਪੂ ਜੀ, ਬੁਲਾਇਆ ਤੁਸੀਂ?
ਹਾਂ ਹਾਂ ਬੁਲਾਇਆ ਸੀ। ਕੁਝ ਗੱਲਾਂ ਜ਼ਰੂਰੀ ਵੀ ਹੁੰਦੀਆਂ ਨੇ। ਸਾਰਾ ਦਿਨ ਡੱਬੇ ਦੇ ਵਿੱਚ ਗੁੱਡਿਆ ਰਹਿਣਾ, ਬਹਿ ਇੱਥੇ।
ਹਾਂ, ਦੱਸੋ ਬਾਪੂ ਜੀ, ਕੀ ਕੰਮ ਸੀ?
ਬਿਜਲੀ ਦਾ ਬਿੱਲ ਭਰਨਾ ਸੀ। ਤਿੰਨ ਦਿਨ ਹੋ ਗਏ ਮੈਨੂੰ ਲਾਈਨ 'ਚ ਲੱਗੇ ਨੂੰ, ਹਲੇ ਤੱਕ ਵਾਰੀ ਨਹੀਂ ਆਈ। ਅੱਜ ਤੂੰ ਭਰ ਕੇ ਆਈ।
ਕੋਈ ਗੱਲ ਨਹੀਂ, ਠਹਿਰ ਕੇ ਭਰ ਦੂੰਗਾ। ਅੱਜ ਕੱਲ ਤਾਂ ਨਵਾਂ ਜ਼ਮਾਨਾ ਹੋ ਗਿਆ, ਮੋਬਾਈਲ ਤੋਂ ਹੀ ਸਾਰੇ ਕੰਮ ਹੁੰਦੇ ਆ।
ਪਤਾ ਮੈਨੂੰ ਵੀ ਨਵਾਂ ਜ਼ਮਾਨਾ ਆ ਗਿਆ, ਪਰ ਸੋਨੂੰ ਕਿਹੜਾ ਪਰਿਵਾਰ ਦੀ ਪਰਵਾਹ ਗੀ।
ਓਹੋ ਬੇਬੇ ਬਾਪੂ, ਤੁਸੀਂ ਉਹੀ ਚਿੰਤਾ ਕਰੀ ਜਾਂਦੇ ਹੋਗੇ।
ਸੁਮਨ ਨੂੰ ਕਹੋ ਚਾਹ ਲੈ ਕੇ ਆਵੇ।
ਸੁਮਨ ਪੁੱਤਰ, ਚਾਹ ਲੈ ਕੇ ਆ।
ਹਾਂਜੀ ਬੇਬੇ, ਆਈ। ਆ ਲਓ ਬੇਬੇ ਜੀ ਚਾਹ, ਆ ਲਓ ਬਾਪੂ ਜੀ ਚਾਹ, ਆ ਲਓ ਜੀ ਚਾਹ।
ਸੁਮਨ ਪੁੱਤਰ, ਆ ਭਾਂਡੇ ਲੈ ਜਾ।
ਓਹੋ, ਕਿਵੇਂ ਆ ਮਨਪ੍ਰੀਤ ਪੁੱਤਰ? ਕਿੱਥੇ ਪਹੁੰਚ ਗਿਆ? ਅੱਛਾ, ਛੇਤੀ ਛੇਤੀ ਘਰ ਆ ਜਾ।
ਦਿਲਪ੍ਰੀਤ ਪੁੱਤ, ਤੂੰ ਕੱਲ ਕਹਿੰਦਾ ਸੀ ਅੱਜ ਆਪਣਾ ਮਨਪ੍ਰੀਤ ਆਊਗਾ।
ਹਾਂਜੀ ਬੇਬੇ, ਅੱਜ ਹੀ ਆਉਂਦਾ, ਤੁਸੀਂ ਗੱਲ ਕਰ ਲਓ।
ਹੈ, ਇਹ ਕੀ? ਇਹ ਤਾਂ ਆਪਣੇ ਮਨਪ੍ਰੀਤ ਵਰਗਾ ਹੀ ਲੱਗੀ ਜਾਂਦਾਗਾ।
ਹਾਂ ਬੇਬੇ, ਇਹ ਉਹੀ ਆ।
ਇਹ ਇਸ ਡੱਬੇ ਤੇ ਕਿਵੇਂ?
ਅਸੀਂ Digital India ਦੇ ਸਹਾਇਤਾ ਨਾਲ ਕਿਸੇ ਵੀ ਵਿਅਕਤੀ ਨੂੰ ਉਹ ਉਸ ਦੀ ਥਾਂ ਭਾਵੇਂ ਕਿੱਡੀ ਵੀ ਦੂਰ ਹੋਵੇ, ਉੱਥੇ ਗੱਲਬਾਤ ਕਰ ਸਕਦੇ ਹਾਂ।
ਹੈ, Digital India ਤਾਂ ਬਹੁਤ ਹੀ ਵਧੀਆ ਤਕਨੀਕ ਹੈ।
ਹਾਂਜੀ ਬੇਬੇ ਜੀ, ਬਹੁਤ ਵਧੀਆ ਤਕਨੀਕ ਹੈ।
ਹਾਏ ਦਾਦੀ ਜੀ, ਹਾਏ ਦਾਦਾ ਜੀ, ਹਾਏ ਪਾਪਾ।
ਮਨਪ੍ਰੀਤ, ਆ ਕੀ ਤੂੰ ਹਾਈ ਬਾਈ ਲਾ ਰੱਖੀ ਆ? ਇੱਥੇ ਤੇਰੀ ਹਾਈ ਬਾਈ ਨਹੀਂ ਚੱਲਦੀ, ਪੁਰਾਣੇ ਸਮਿਆਂ ਦੇ ਸੰਸਕਾਰ ਚੱਲਦੇ ਨੇ, ਪੈਰੀ ਹੱਥ ਲਾਈਦੇ ਨੇ, ਹਾਈ ਬਾਈ ਨਹੀਂ ਚੱਲਦੀ ਇੱਥੇ।
ਪਰ ਨਹੀਂ ਦਾਦਾ ਜੀ, ਮੇਰੇ ਸਾਰੇ ਦੋਸਤ ਹਾਏ ਬਾਏ ਹੀ ਕਰਦੇ ਨੇ।
ਉਹ ਤਾਂ ਕੱਲ ਨੂੰ ਖੂਹ 'ਚ ਛਾਲ ਮਾਰਨਗੇ, ਤੂੰ ਮਾਰ ਲੇਗਾ?
ਪੈਰੀ ਪੈਣਾ ਦਾਦੀ ਜੀ, ਪੈਰੀ ਪੈਣਾ ਦਾਦਾ ਜੀ,
ਪੈਰੀ ਪੈਣਾ ਪਾਪਾ।
ਦਾਦੀ ਜੀ, ਦਾਦਾ ਜੀ, ਮੈਂ ਤੁਹਾਨੂੰ ਕੁਝ ਕਹਿਣਾ ਸੀ। ਤੁਸੀਂ ਮੈਨੂੰ ਡਾਂਟੋਗੇ ਤਾਂ ਨਹੀਂ? ਦਾਦੀ ਜੀ, ਦਾਦਾ ਜੀ, ਮੈਨੂੰ ਲੈਪਟਾਪ ਚਾਹੀਦਾ ਹੈ।
ਕੀ ਲੈਪਟਾਪ? ਸਾਨੂੰ ਤਾਂ ਨਾਮ ਹੀ ਨਹੀਂ ਲੈਣੇ ਆਉਂਦੇ, ਸਾਰਾ ਦਿਨ ਤਾਂ ਡੱਬੇ ਦੇ ਵਿੱਚ ਗੁੜਿਆ ਰਹਿਣਾ। ਜੋ ਤੈਨੂੰ ਲੈਪਟਾਪ ਲਿਆ ਤਾਂ ਸਾਰਾ ਦਿਨ ਲਿਪਟਿਆ ਰਹੇਗਾ ਉਹਦੇ ਨਾਲ। ਦਿਲਪ੍ਰੀਤ, ਹੋ- ਖੜਾ ਹੋ ਜਾ ਹੁਣ, ਬਿਜਲੀ ਦਾ ਬਿੱਲ ਨਹੀਂ ਭਰ ਕੇ ਆਉਣਾ?
ਬਾਪੂ ਜੀ, ਠਹਿਰ ਕੇ ਜਾਊਂਗਾ।
ਸੁਰ ਤਾਂ ਠਹਿਰ ਕੇ ਨਹੀਂ ਆਉਂਦੀ ਕਦੇ ਵੀ।
ਦਾਦਾ ਜੀ, ਤੁਹਾਨੂੰ ਬਿਜਲੀ ਦਾ ਬਿੱਲ ਮੈਂ ਆਨਲਾਈਨ ਭਰ ਕੇ ਵਿਖਾਵਾਂ?
ਉਹ ਕੀ ਚੀਜ਼ ਆ?
ਆਨਲਾਈਨ ਦੀ ਸਹਾਇਤਾ ਨਾਲ ਅਸੀਂ ਕਿਸੇ ਵੀ ਕੰਮ ਨੂੰ ਘਰ ਬੈਠੇ ਹੀ ਕਰ ਸਕਦੇ ਹਾਂ।
ਉਹ ਕਿਵੇਂ?
ਪਹਿਲਾਂ ਤੁਸੀਂ ਬਿਜਲੀ ਦਾ ਬਿੱਲ ਮੰਗਵਾਓ। ਪਹਿਲਾਂ ਇਸ ਬਿਜਲੀ ਦੇ ਬਿੱਲ ਨੂੰ ਸਕੈਨ ਕਰਨਾ ਹੈ, ਫਿਰ ਉਸ ਤੇ ਤਿੰਨ ਵਾਰ ਕਲਿੱਕ ਕਰਨਾ। ਲਓ, ਹੋ ਗਿਆ ਬਿਜਲੀ ਦਾ ਬਿੱਲ ਪੇ।
ਚੱਲ ਇਹਦੇ ਨਾਲ ਤਾਂ ਸਮੇਂ ਦੀ ਬੱਚਤ ਹੁੰਦੀ ਐ, ਪਰ ਪੈਸੇ ਤਾਂ ਆਪਾਂ ਨੂੰ ਦਿੱਤੇ ਹੀ ਨਹੀਂ।
ਨਹੀਂ, ਪੈਸਿਆਂ ਲਈ ਉਹਨਾਂ ਕੋਲ ਪਾਪਾ ਜੀ ਦਾ ਅਕਾਊਂਟ ਪਹਿਲਾਂ ਤੋਂ ਹੀ ਹੋਵੇਗਾ।
ਉਹਨੂੰ ਅਕਾਊਂਟ ਬਾਰੇ ਕਿਵੇਂ ਪਤਾ?
ਹਰ ਬਿਜਲੀ ਵਿਭਾਗ ਕੋਲ ਸਾਡੇ ਅਕਾਊਂਟ ਪਹਿਲਾਂ ਤੋਂ ਹੀ ਮੌਜੂਦ ਹੁੰਦੇ ਹਨ।
ਅੱਛਾ, ਚੱਲ ਵਧੀਆ, ਇਹਨਾਂ ਤਾਂ ਸਮੇਂ ਦੀ ਬੱਚਤ ਹੁੰਦੀ ਹੈਗੀ।
ਹਾਂਜੀ ਦਾਦਾ ਜੀ।
ਬਾਪੂ ਜੀ, ਬਾਪੂ ਜੀ, ਮੈਂ ਬਿਜਲੀ ਦਾ ਬਿੱਲ ਭਰ ਕੇ ਆਉਣਾ।
ਬੈਠਾ ਰਹਿ ਹੁਣ ਇੱਥੇ, ਭਰਤਾ ਇਹਨੇ ਬਿਜਲੀ ਦਾ ਬਿੱਲ।
ਉਹ ਕਿਵੇਂ ਭਰਤਾ?
ਆਨਲਾਈਨ ਭਰਤਾ ਇਹਨੇ।
ਚੱਲ ਵਧੀਆ ਹੋ ਗਿਆ।
ਹਾਏ ਦਾਦੀ ਜੀ, ਹਾਏ ਦਾਦਾ ਜੀ, ਹਾਏ ਚਾਚਾ ਜੀ।
ਸੋਨੂ, ਮੈਂ ਹੁਣੇ ਹੁਣੇ ਮਨਪ੍ਰੀਤ ਨੂੰ ਸਮਝਾ ਕੇ ਹਟਿਆ ਕਿ ਇੱਥੇ ਹਾਈ ਬਾਈ ਨਹੀਂ ਚੱਲਦੀ, ਪੈਰੀ ਹੱਥ ਲਾਈਦੇ ਨੇ।
ਠੀਕ ਹੈ ਦਾਦਾ ਜੀ, ਪੈਰੀ ਪੈਣਾ ਦਾਦਾ ਜੀ, ਪੈਰੀ ਪੈਣਾ ਦਾਦਾ ਜੀ, ਪੈਰੀ ਪੈਣਾ।
ਦੋਸਤ, ਮੇਰੇ ਨਾਲ ਬਾਜ਼ਾਰ ਚੱਲੇਗਾ?
ਦਾਦਾ ਜੀ, ਕੀ ਮੈਂ ਆਪਣੇ ਦੋਸਤ ਨਾਲ ਚੱਲਿਆ ਜਾਵਾਂ ਬਾਜ਼ਾਰ?
ਕੀ ਕਰਨ?
ਕਾਲਜ ਦੀ ਫੀਸ ਭਰ ਕੇ ਆਉਣੀ ਹੈ ਦਾਦਾ ਜੀ।
ਸੋਨੂ, ਤੂੰ ਵੀ ਮਨਪ੍ਰੀਤ ਵਾਂਗੂ ਕਾਲਜ ਦੀ ਫੀਸ ਆਨਲਾਈਨ ਹੀ ਭਰ ਲੈ।
ਠੀਕ ਹੈ ਦਾਦਾ ਜੀ। ਧੰਨਵਾਦ।